ਪ੍ਰਭ ਕੈ ਸਿਮਰਨਿ ਰਿਧਿ ਸਿਧਿ ਨਉ ਨਿਧਿ। ਪ੍ਰਭ ਕੈ ਸਿਮਰਨਿ ਗਿਆਨੁ ਧਿਆਨੁ ਤਤੁ ਬੁਧਿ। ਪ੍ਰਭ ਕੈ ਸਿਮਰਨਿ ਜਪ ਤਪ ਪੂਜਾ। ਪ੍ਰਭ ਕੈ ਸਿਮਰਨਿ ਬਿਨਸੈ ਦੂਜਾ। ਪ੍ਰਭ ਕੈ ਸਿਮਰਨਿ ਤੀਰਥ ਇਸਨਾਨੀ। ਪ੍ਰਭ ਕੈ ਸਿਮਰਨਿ ਦਰਗਹਿ ਮਾਨੀ। ਪ੍ਰਭ ਕੈ ਸਿਮਰਨਿ ਹੋਇ ਸੁ ਭਲਾ। ਪ੍ਰਭ ਕੈ ਸਿਮਰਨਿ ਸੁਫਲ ਫਲਾ। ਸੇ ਸਿਮਰੈ ਜਿਨਿ ਆਪ ਸਿਮਰਾਏ। ਨਾਨਕ ਤਾ ਕੈ ਲਾਗਉ ਪਾਏ। ਪ੍ਰਭ ਕੈ ਸਿਮਰਨਿ ਰਿਧਿ ਸਿਧਿ ਨਉ ਨਿਧਿ। ਪ੍ਰਭ ਕੈ ਸਿਮਰਨਿ ਗਿਆਨੁ ਧਿਆਨੁ ਤਤੁ ਬੁਧਿ। ਪ੍ਰਭ ਕੈ ਸਿਮਰਨਿ ਜਪ ਤਪ ਪੂਜਾ। ਪ੍ਰਭ ਕੈ ਸਿਮਰਨਿ ਬਿਨਸੈ ਦੂਜਾ। ਪ੍ਰਭ ਕੈ ਸਿਮਰਨਿ ਤੀਰਥ ਇਸਨਾਨੀ। ਪ੍ਰਭ ਕੈ ਸਿਮਰਨਿ ਦਰਗਹਿ ਮਾਨੀ। ਪ੍ਰਭ ਕੈ ਸਿਮਰਨਿ ਹੋਇ ਸੁ ਭਲਾ। ਪ੍ਰਭ ਕੈ ਸਿਮਰਨਿ ਸੁਫਲ ਫਲਾ। ਸੇ ਸਿਮਰੈ ਜਿਨਿ ਆਪ ਸਿਮਰਾਏ। ਨਾਨਕ ਤਾ ਕੈ ਲਾਗਉ ਪਾਏ। ਸੇ ਸਿਮਰੈ ਜਿਨਿ ਆਪ ਸਿਮਰਾਏ। ਨਾਨਕ ਤਾ ਕੈ ਲਾਗਉ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦੀ ਕੀਰਤਨ ਕਥਾ ਦੀ ਇਸ ਸ਼੍ਰੰਖਲਾ ਵਿੱਚ, ਇਸ ਲੜੀ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਆਪਾਂ ਨੂੰ ਉਪਦੇਸ਼ ਕਰਦੇ ਹਨ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਪ੍ਰਭੂ ਦੇ ਸਿਮਰਨ 'ਚ ਬੜੀਆਂ ਬਰਕਤਾਂ ਹਨ। ਜਿਹੜੀਆਂ ਵੀ ਰਿੱਧੀਆਂ ਸਿੱਧੀਆਂ, ਜਿਹੜੀਆਂ ਆਪਾਂ ਕਹਿੰਦੇ ਸਰੀਰਕ ਤਾਕਤਾਂ ਜਾਂ ਮਾਨਸਿਕ ਤਾਕਤਾਂ ਜਿਹੜੀਆਂ ਹੈਗੀਆਂ, ਉਹ ਸਾਰੀਆਂ ਵਿੱਚ ਸ਼ਾਮਲ ਹੋ ਜਾਂਦੀਆਂ, ਉਹ ਸਾਰੀਆਂ ਪ੍ਰਾਪਤ ਹੋ ਜਾਂਦੀਆਂ ਇਨਸਾਨ ਨੂੰ। ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ, ਆਪਣੇ ਗਿਆਨ 'ਚ ਵੀ ਵਿਕਾਸ ਹੁੰਦਾ, ਆਪਣਾ ਧਿਆਨ ਵੀ ਉੱਤਮ ਕਿਸਮ ਦਾ ਬਣ ਜਾਂਦਾ ਹੈ, ਆਪਣੀ ਬੁੱਧ ਦਾ ਬਹੁਤ ਸੋਹਣਾ ਵਿਕਾਸ ਹੁੰਦਾ। ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਜਪ ਤਪ ਦਾ ਸਾਰਾ ਫਲ ਵੀ ਪ੍ਰਭੂ ਦੇ ਸਿਮਰਨ ਵਿੱਚ ਸ਼ਾਮਲ ਹੈ। ਪ੍ਰਭ ਕੈ ਸਿਮਰਨ ਬਿਨਸੈ ਦੂਜਾ, ਜਿਹੜਾ ਦ્વੈਤ ਭਾਵ ਹੈ ਨਾ, ਜਿਹਨੂੰ ਹੰਕਾਰ ਵੀ ਕਹਿ ਲਓ, ਜਿਹਦੇ ਕਰਕੇ ਆਪਾਂ ਨੂੰ ਸੰਸਾਰ ਵਿੱਚ ਇੱਕ ਪ੍ਰਭੂ ਨਹੀਂ ਦਿਖਾਈ ਦਿੰਦਾ, ਆਪਾਂ ਦ્વੈਤ ਵਿੱਚ ਰਹਿੰਦੇ, ਕੁਝ ਕਿਸੇ ਨੂੰ ਚੰਗੇ, ਕਿਸੇ ਨੂੰ ਮਾੜੇ, ਐਂ ਕਹਿ ਕੇ ਅਹੰਕਾਰ ਦੀ ਵਜ੍ਹਾ ਨਾਲ ਤੇ ਅਗਿਆਨਤਾ ਦੀ ਵਜ੍ਹਾ ਨਾਲ ਹੁੰਦਾ ਨਾ, ਉਹ ਦੂਰ ਹੋ ਜਾਂਦਾ। ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ, ਤੀਰਥਾਂ ਦੇ ਇਸ਼ਨਾਨ ਦਾ ਫਲ ਮਿਲ ਜਾਂਦਾ। ਪ੍ਰਭ ਕੈ ਸਿਮਰਨ ਦਰਗਹਿ ਮਾਨੀ, ਪ੍ਰਭੂ ਦੀ ਦਰਗਾਹ ਵਿੱਚ ਮਾਨ ਮਿਲਦਾ, ਕਿਉਂਕਿ ਪ੍ਰਭੂ ਦੀ ਦਰਗਾਹ ਵਿੱਚ ਆਹ ਸੰਸਾਰਿਕ ਚੀਜ਼ਾਂ ਨਾਲ ਨਹੀਂ ਮਾਨ ਮਿਲਦਾ, ਜੋ ਆਤਮਾ ਦੀ ਕਮਾਈ ਉਸੇ ਨਾਲ ਮਾਨ ਮਿਲਦਾ। ਆਤਮਿਕ ਮੰਡਲ ਦੇ ਵਿੱਚ ਵੀ ਆਪਾਂ ਨੂੰ ਮਾਨ ਮਿਲਦਾ। ਪ੍ਰਭ ਕੈ ਸਿਮਰਨ ਹੋਏ ਸੋ ਭਲਾ, ਜਦੋਂ ਆਪਾਂ ਪ੍ਰਭੂ ਸਿਮਰਨ ਕਰਦੇ ਹਾਂ ਨਾ, ਆਪਾਂ ਪ੍ਰਭੂ ਦੇ ਹੁਕਮ ਵਿੱਚ ਹੁੰਦੇ ਹਾਂ, ਫਿਰ ਜੋ ਹੁੰਦਾ ਆਪਾਂ ਨੂੰ ਭਲਾ ਕਰਕੇ ਮੰਨਦੇ ਹਾਂ ਤੇ ਹੁੰਦਾ ਵੀ ਉਹ ਭਲਾ ਹੀ ਹੈ। ਪ੍ਰਭ ਕੈ ਸਿਮਰਨ ਸੁਫਲ ਫਲਾ। ਹੁਣ ਆਪਾਂ ਕਹਿੰਦੇ ਨਾ ਕੋਈ ਬੀਜ ਬੀਜਿਆ ਆਪਾਂ, ਤੇ ਕਈ ਵਾਰ ਤਾਂ ਫਲ ਹੀ ਨਹੀਂ ਲੱਗਦਾ, ਉਹ ਤਾਂ ਨਿਸ਼ਫਲ ਹੋ ਗਿਆ ਨਾ। ਤੇ ਕਈ ਵਾਰ ਸੋਹਣਾ ਫਲ ਲੱਗਦਾ, ਜਿਵੇਂ ਅੰਬ ਹੈ ਨਾ, ਤੇ ਕਈ ਵਾਰ ਕੁਫਲ ਲੱਗ ਜਾਂਦਾ ਹੈ, ਕੁੜੱਤਣ ਵਾਲਾ ਫਲ। ਲੇਕਿਨ ਹੁਣ ਜੇ ਨਾਮ ਦਾ ਬੀਜ ਬੀਜਾਂਗੇ ਨਾ, ਜਿਹੜਾ ਫਲ ਲੱਗੂਗਾ ਉਹ ਬੜਾ ਸੋਹਣਾ ਹੀ ਫਲ ਲੱਗੂਗਾ, ਸੁਫਲ ਹੀ ਲੱਗੂਗਾ। ਜੇ ਕ੍ਰੋਧ ਦਾ, ਹੰਕਾਰ ਦਾ ਬੀਜ ਬੀਜਾਂਗੇ, ਫਿਰ ਥੋੜ੍ਹਾ ਵਧੀਆ ਫਲ ਲੱਗੂਗਾ, ਫਿਰ ਤਾਂ ਸਜ਼ਾ ਹੀ ਹੈ, ਫਿਰ ਤਾਂ ਦੰਡ ਹੈ, ਫਿਰ ਤਾਂ ਕੌੜਾ ਫਲ ਲੱਗੂਗਾ। ਜੇ ਪ੍ਰਭੂ ਦਾ ਸਿਮਰਨ ਕਰਦੇ ਹਾਂ ਤੇ ਆਪਣਾ ਜੀਵਨ ਜਿਹੜਾ ਹੈ ਨਾ ਸੁਫਲ ਫਲਦਾ ਹੈ, ਫਲਦਾ ਫੁੱਲਦਾ ਤੇ ਸੁਫਲ ਤਰੀਕੇ ਨਾਲ ਫਲਦਾ ਹੈ। ਹੁਣ ਕਿਸੇ ਬੰਦੇ ਦੇ 12 ਬੱਚੇ ਆ, ਲੇਕਿਨ ਕੰਮ ਦਾ ਇੱਕ ਵੀ ਨਹੀਂ, ਉਹ ਸੁਫਲ ਫਲਿਆ ਥੋੜ੍ਹੀ ਹੈ। ਸੁਫਲ ਫਲਿਆ ਉਹ ਹੁੰਦਾ ਵੀ ਪਰਿਵਾਰ ਵੀ ਹੈਗਾ, ਫਲਿਆ ਫੁੱਲਿਆ ਵੀ ਹੈਗਾ ਤੇ ਸਾਰੇ ਜਾਣੀ ਵੀ ਵਧੀਆ ਵੀ ਹੈਗੇ ਆ, ਕਿਉਂਕਿ ਮਨੁੱਖ ਵੀ ਇੱਕ ਤਰ੍ਹਾਂ ਦਾ ਦਰਖਤ ਹੀ ਹੁੰਦਾ ਨਾ। ਸੇ ਸਿਮਰੈ ਜਿਨ ਆਪ ਸਿਮਰਾਏ, ਨਾਨਕ ਤਾ ਕੇ ਲਾਗਉ ਪਾਏ। ਤੇ ਪ੍ਰਭੂ ਜਦੋਂ ਕਿਰਪਾ ਕਰਦਾ ਤਾਂ ਹੀ ਆ ਬੰਦਾ ਪ੍ਰਭੂ ਦੇ ਨਾਮ ਨਾਲ ਜੁੜ ਸਕਦਾ, ਨਹੀਂ ਤਾਂ ਮਾਇਆ ਦੀ ਤੁਹਾਨੂੰ ਪਤਾ ਵੀ ਇਹੋ ਜਿਹਾ ਜੰਜਾਲ ਆ ਕਿ ਬੰਦਾ ਜੇ ਬੋਲਣ ਦੀ ਕੋਸ਼ਿਸ਼ ਕਰਦਾ, ਪੜ੍ਹਨ ਦੀ ਕੋਸ਼ਿਸ਼ ਕਰਦਾ, ਮਨੋਂ ਉਹਦਾ ਜੁੜਨਾ ਬੜਾ ਮੁਸ਼ਕਲ ਹੈ। ਸਿਮਰਨ ਤੱਕ ਤਾਂ ਜਾਣਾ ਬੜਾ ਹੀ ਮੁਸ਼ਕਲ ਹੈ। ਜ਼ੁਬਾਨ ਨਾਲ ਚਾਹੇ ਬੋਲਦਾ ਰਵੇ ਜਾਂ ਪਾਠ ਕਰਨ ਵੀ ਬਹਿ ਜਾਈਏ, ਲੇਕਿਨ ਜਦੋਂ ਪ੍ਰਭੂ ਦੀ ਕਿਰਪਾ ਹੁੰਦੀ ਹੈ ਤਾਂ ਹੀ ਸੁਰਤ ਜੁੜਦੀ ਹੈ। ਸੇ ਸਿਮਰੈ ਜਿਨ ਆਪ ਸਿਮਰਾਏ, ਨਾਨਕ ਤਾ ਕੇ ਲਾਗਉ ਪਾਏ। ਤੇ ਜਦੋਂ ਜਿਨ੍ਹਾਂ ਤੇ ਇਹੋ ਜਿਹੀ ਕਿਰਪਾ ਹੈ ਨਾ, ਜਿਨ੍ਹਾਂ ਆਪਣੇ ਗੁਰੂ ਜਨਾਂ ਤੇ, ਭਗਤ ਜਨਾਂ ਤੇ, ਸਾਧ ਸੰਗਤ ਦੇ ਵਿੱਚ, ਤੇ ਉਹਨਾਂ ਦੇ ਆਪਾਂ ਨੂੰ ਉਹਨਾਂ ਦੀ ਸ਼ਰਨ ਵਿੱਚ ਰਹਿਣਾ ਚਾਹੀਦਾ, ਉਹਨਾਂ ਨੂੰ ਸਦਾ ਨਮਸਕਾਰ ਕਰਨਾ ਚਾਹੀਦਾ। ਨਾਨਕ ਤਾ ਕੇ ਲਾਗਉ ਪਾਏ, ਉਹਨਾਂ ਦੇ ਚਰਨ ਸਪਰਸ਼ ਕਰਨੇ ਆਪਣਾ ਬਣਦੇ ਹਨ। ਤੇ ਇਸ ਤਰ੍ਹਾਂ ਗੁਰੂ ਜੀ ਦਾ ਉਪਦੇਸ਼ ਹੈ। ਅੱਖਰ ਵਾਧੇ ਘਾਟੇ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਸ਼੍ਰੰਖਲਾ, ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।